ਹਾਜ਼ਰੀ। ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਫਿਰ ਤੋਂ ਇੱਕ ਵਾਰ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਵੇਗੀ। ਕਰਦੀ ਰਹੀ ਉਡੀਕ ਕੱਲ੍ਹ ਦੀ, ਪਰ ਕੱਲ੍ਹ ਨੇ ਵੀ ਗੱਲ ਨਹੀਂ ਕਰੀ ਉਹਦੇ ਵੱਲ ਦੀ। ਸਭ ਕੁੜੀਆਂ ਦੀ ਮੋਹਰੀ, ਪਿਓ ਤੇ ਭਾਈ ਤੋਂ ਚੋਰੀ, ਕਰਨ ਲੱਗੀ ਹਾਰ ਸ਼ਿੰਗਾਰ। ਪਤਾ ਲੱਗਣ ਤੇ ਪਿਓ ਵੱਲੋਂ ਦਿੱਤਾ ਗਿਆ ਮਨੋਂ ਵਿਸਾਰ। ਮਾਂ ਵੱਲੋਂ ਸਮਝਾਉਣ ਤੇ ਲਿਆ ਆਪਣਾ ਮਨ ਮਾਰ। ਕੈਸੀ ਰੱਬ ਨੇ ਖੇਲ ਬਣਾਈ, ਬਾਪ ਨੇ ਦਿਨਾਂ ਵਿੱਚ ਹੀ ਲੱਭ ਲਿਆ ਘਰ ਦਾ ਜਵਾਈ। ਅਣਜਾਣੇ ਰਾਹ, ਅਣਜਾਣੇ ਬਾਹ, ਬਸ ਜਾਵੇ ਹਾਂ ਵਿੱਚ ਹਾਂ ਮਿਲਾਈ। ਕੀ ਪਤਾ ਸੀ ਜ਼ਿੰਦਗੀ ਦੇ ਫੈਸਲੇ ਕਰਨਗੇ ਨੀ ਗੱਲ ਉਹਦੇ ਵੱਲ ਦੀ। ਬਸ ਕਰ ਰਹੀ ਸੀ ਉਡੀਕ ਕੱਲ੍ਹ ਦੀ, ਪਰ ਕੱਲ੍ਹ ਨੇ ਵੀ ਕਦੇ ਗੱਲ ਨਹੀਂ ਕਰੀ ਉਹਦੇ ਵੱਲ ਦੀ। ਆਖਿਰ ਨੂੰ ਜ਼ਿੰਦਗੀ ਦਾ ਇੱਕ ਪੜਾਅ ਇਹ ਵੀ ਆ ਗਿਆ, ਜਿਹੜਾ ਫੈਸਲਾ ਉਸ ਵੇਲੇ ਉਸਦੀ ਮਾਂ ਨੇ ਲਿਆ, ਅੱਜ ਉਹਨੂੰ ਵੀ ਲੈਣਾ ਪੈ ਗਿਆ। ਪਰ ਝੁਕੀ ਨਹੀਂ ਜ਼ਮਾਨੇ ਅੱਗੇ, ਗੱਲ ਕਰਨ ਲੱਗ ਪਈ ਆਪਣੀ ਧੀ ਦੇ ਵੱਲ ਦੀ। ਸ਼ਾਇਦ ਕਰ ਰਹੀ ਸੀ ਉਡੀਕ ਇਸੇ ਕੱਲ੍ਹ ਦੀ। ਕੱਲ੍ਹ ਅੱਜ ਜਾਪਣ ਲੱਗ ਪਿਆ, ਜਦੋਂ ਧੀ ਦੀ ਖੁਸ਼ੀ ਦੀ ਗੱਲ ਕਰਨ ਲੱਗ ਪਿਆ। ਅੱਜ ਉਹ ਤੇ ਉਹਦੀ ਧੀ ਕਰ ਰਹੀਆਂ ਨੇ ਉਡੀਕ ਕੱਲ੍ਹ ਦੀ। ਆਉਣ ਵਾਲਾ ਕੱਲ੍ਹ ਗੱਲ ਕਰੇਗਾ ਉਹਨਾਂ ਦੇ ਆਉਣ ਵਾਲੇ ਕੱਲ੍ਹ ਦੀ। ਧੰਨਵਾਦ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ।